ਤੁਹਾਡੇ ਸਾਰਿਆਂ ਅੰਦਰ ਵਸ ਰਹੀ ਉਸ ਪ੍ਰਭੂ ਪਰਮਾਤਮਾ ਦੀ ਜੋਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਫਿਰ ਤੁਹਾਨੂੰ ਇੱਕ ਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਗੁਰਪੁਰਬ ਦੀਆਂ ਕੋਟਾਨ ਕੋਟ ਵਧਾਈਆਂ ਹੋਣ ਜੀ। ਆਸ ਕਰਦਾ ਹਾਂ ਕਿ ਧੰਨ Guru Nanak ਤੁਹਾਡੇ ਵੀ ਇਸ਼ਟ ਹੋਣਗੇ, ਜਿਵੇਂ ਕਿ ਉਹ ਮੇਰੇ ਨੇ, ਤੁਸੀਂ ਵੀ ਉਹਨਾਂ ਨੂੰ ਆਪਣਾ ਗੁਰੂ ਧਾਰਿਆ ਹੋਵੇ। ਵੈਸੇ ਤਾਂ ਦਸਾਂ ਦੀਆਂ ਦਸਾਂ ਪਾਤਸ਼ਾਹੀਆਂ Guru Nanak ਦੀ ਹੀ ਜੋਤ ਹਨ, ਪਰ ਫਿਰ ਵੀ Guru Nanak ਇੱਕ ਨਿਵੇਕਲੇ ਰੂਪ ਵਿੱਚ ਆਏ ਸਨ, ਇੱਕ ਨਿਵੇਕਲੀ ਦਿਸ਼ਾ ਲੈ ਕੇ ਆਏ ਸਨ। ਅਤੇ Guru Nanak ਦੀ ਇਸ ਗੁਰਪੁਰਬ ਦੇ ਮੌਕੇ 'ਤੇ ਜਿਹੜਾ ਆਮ ਸ਼ਬਦ ਗਾਇਆ ਜਾਂਦਾ ਹੈ, ਉਹ ਵੀ ਇਸੇ ਨਿਵੇਕਲੇਪਣ ਨੂੰ ਹੀ ਦਰਸਾਉਂਦਾ ਹੈ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਦੋਂ Guru Nanak ਪ੍ਰਗਟ ਹੋਇਆ, ਉਸ ਤੋਂ ਪਹਿਲਾਂ ਇਸ ਦੁਨੀਆ ਵਿੱਚ ਹਨੇਰਾ ਹੀ ਹਨੇਰਾ ਸੀ, ਭਾਵ ਪਾਪ ਇੰਨਾ ਵੱਧ ਗਿਆ ਸੀ ਕਿ ਰੱਬ ਨੂੰ ਜਾਂ ਰੱਬ ਨੇ ਧਰਮ ਦੀ ਪੁਕਾਰ ਸੁਣੀ, ਰੱਬ ਨੇ ਲੋਕਾਂ ਦੀ ਪੁਕਾਰ ਸੁਣੀ, ਹਾਹਾਕਾਰ ਪਈ ਲੁਕਾਈ ਕਰਦੀ ਸੀ ਜਿਹੜੀ, ਅਤੇ Guru Nanak ਨੂੰ ਭੇਜਿਆ ਸੀ ਤਾਂ ਕਿ ਜਿਹੜੀ ਇਸ ਅੰਧੇਰੇ ਵਿੱਚ ਦੁਨੀਆ ਫਸੀ ਪਈ ਹੈ ਉਸ ਨੂੰ ਉਜਿਆਰਾ ਕਰ ਸਕੇ, ਉਸ ਨੂੰ ਇੱਕ ਚਾਨਣ ਬਖਸ਼ ਸਕੇ। ਅਤੇ ਇਹ ਜਿਹੜਾ ਹੁਣ ਸ਼ਬਦ ਆਪਾਂ ਅੱਗੇ ਪੜ੍ਹਨ ਜਾ ਰਹੇ ਹਾਂ, ਸਤਿਗੁਰੂ Nanak ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਇਹ ਬੜਾ ਪਿਆਰਾ ਸ਼ਬਦ ਹੈ ਜੀ। ਇਹ ਵੈਸੇ ਤਾਂ ਹੈ ਵਾਰ, ਇਹ ਧੰਨ ਧੰਨ ਸਾਹਿਬ ਸ਼੍ਰੀ Guru Granth ਸਾਹਿਬ ਮਹਾਰਾਜ ਵਿੱਚ ਨਹੀਂ ਹੈ ਜੀ, ਪਰ ਇਹ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਹੈ। ਇਹ ਪਹਿਲੀ ਵਾਰ ਦੀ ਸਤਾਈਵੀਂ ਪੌੜੀ ਹੈ ਜੀ। ਇਹ ਕੁੱਲ ਅੱਠ ਕੁ ਪੰਕਤੀਆਂ ਦੀ ਪੌੜੀ ਹੈ ਜੀ। ਅਤੇ ਇਹਦੀ ਆਖਰਲੀ ਪੌੜੀ ਦੇ ਵਿੱਚ ਜੋ ਆਖਰਲੀ ਪੰਕਤੀ ਹੈ, ਜਿਸ ਵਿੱਚ ਲਿਖਿਆ ਗੁਰਮੁਖ ਕਲ ਵਿੱਚ ਪ੍ਰਗਟ ਹੋਇਆ। ਇੱਥੋਂ ਸਾਨੂੰ ਗੁਰਮੁਖ ਦੀ ਪਰਿਭਾਸ਼ਾ ਵੀ ਪਤਾ ਚੱਲਦੀ ਹੈ ਕਿ ਗੁਰਮੁਖ ਕੌਣ ਹੈ ਜੀ। ਅਤੇ ਆਓ ਇਸ ਪੌੜੀ ਵੱਲ ਧਿਆਨ ਮਾਰੀਏ ਅਤੇ ਇਸ ਨੂੰ ਗਾਈਏ। ਪਹਿਲਾਂ ਆਪਾਂ ਪੜ੍ਹ ਲੈਂਦੇ ਹਾਂ ਜੀ, ਬਾਅਦ 'ਚ ਇਸ ਦੇ ਇਕੱਲੇ ਇਕੱਲੇ ਸ਼ਬਦ ਦੀ ਗਹਿਰਾਈ ਦੇ ਨਾਲ ਵਿਚਾਰ ਕਰਾਂਗੇ ਜੀ। ਭਾਈ ਗੁਰਦਾਸ ਜੀ ਲਿਖਦੇ ਹਨ ਕਿ ਸਤਿਗੁਰੂ Nanak ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪਲੋਆ। Singh ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ Nanak ਆਦਿ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਇਹ ਭਾਈ ਗੁਰਦਾਸ ਜੀ ਦੀ ਵਾਰ ਹੈ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਸਮਰਪਿਤ, ਜਿਸ ਵਿੱਚ ਇਹ ਵਰਣਨ ਕੀਤਾ ਗਿਆ ਕਿ Guru Nanak ਦੇਵ ਜੀ ਮਹਾਰਾਜ ਦੇ ਆਉਣ ਤੋਂ ਪਹਿਲਾਂ ਜਿਹੜੀ ਲੁਕਾਈ ਸੀ, ਜਿਹੜੀ ਧਰਤੀ ਸੀ, ਜਿਹੜੀ ਦੁਨੀਆ ਸੀ, ਉਹ ਤੜਫ ਰਹੀ ਸੀ, ਕਿਉਂਕਿ ਪਾਪ ਤੇ ਜ਼ੁਲਮ ਇੰਨਾ ਵੱਧ ਗਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਧਰਮ ਪਰਿਵਰਤਨ ਬੜਾ ਚੱਲ ਰਿਹਾ ਸੀ, ਸ਼ੋਰ ਸ਼ਰਾਬਾ, ਖੂਨ ਖਰਾਬਾ ਬੜਾ ਚੱਲ ਰਿਹਾ ਸੀ, ਪਖੰਡ ਬੜਾ ਵੱਧ ਗਿਆ ਸੀ। ਤੇ ਉਹ ਚੀਜ਼ ਜੋ ਚੱਲ ਰਹੀ ਸੀ ਉਦੋਂ ਲੁਕਾਈ ਦੀ, ਉਦੋਂ ਧਰਮ ਦੀ, ਉਦੋਂ ਕਲਯੁੱਗ ਦੀ, ਉਦੋਂ ਦੁਨੀਆ ਦੀ, ਉਦੋਂ ਸ੍ਰਿਸ਼ਟੀ ਦੀ ਪੁਕਾਰ ਸੁਣ ਕੇ ਰੱਬ ਨੇ Guru Nanak ਨੂੰ ਇਸ ਦੁਨੀਆ 'ਤੇ ਘੱਲਿਆ। ਤੇ ਕਹਿੰਦੇ ਨੇ ਸਤਿਗੁਰੂ Nanak ਪ੍ਰਗਟਿਆ। ਕੀ ਹੋਇਆ ਜੀ? ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਦੁਨੀਆ ਦੇ ਵਿੱਚ ਜਨਮ ਲਿਆ, ਪ੍ਰਗਟ ਹੋਇਆ, ਉਹ ਵੀ ਉਸ ਰੱਬ ਦੇ ਕਹਿਣ 'ਤੇ। ਤੇ ਫਿਰ ਕੀ ਹੋਇਆ? ਮਿੱਟੀ ਧੁੰਦ ਜੱਗ ਚਾਨਣ ਹੋਇਆ। ਸਿੱਧੇ ਸਿੱਧੇ ਅਰਥ ਹੁੰਦੇ ਆ ਜੀ ਕਿ ਮਿੱਟੀ ਤੇ ਧੁੰਦ ਜਿਹੜੀ ਆ ਪੂਰੀ ਦੀ ਪੂਰੀ ਜਿਹੜਾ ਜੱਗ ਹੈ, ਦੁਨੀਆ ਹੈ, ਰੁਸ਼ਨਾ ਗਈ। ਪਰ ਇੱਥੇ ਇਸ ਦੇ ਆਪਾਂ ਭਾਵ ਅਰਥ ਕਰਾਂਗੇ ਕਿ ਕੀ ਹੋਇਆ ਜਿਹੜਾ ਮਿੱਟੀ ਧੁੰਦ ਜੱਗ ਚਾਨਣ ਹੋਆ। ਮਿੱਟੀ ਧੁੰਦ ਭਾਵ ਹਨੇਰਾ ਸੀ ਜਿਹੜਾ, ਗੰਦਗੀ ਸੀ ਜਿਹੜੀ, ਜਿੱਥੇ ਹਨੇਰਾ ਸੀ, ਘੁੱਪ ਹਨੇਰਾ ਸੀ, ਉਹ ਚਾਨਣ ਹੋ ਗਿਆ ਜੀ, ਉਹ ਰੌਸ਼ਨ ਹੋ ਗਿਆ। ਹੁਣ ਸਵਾਲ ਕਈ ਕਰਦੇ ਨੇ ਕਿਵੇਂ ਰੌਸ਼ਨ ਹੋਇਆ, ਸਾਨੂੰ ਕੋਈ ਉਦਾਹਰਨ ਦਿਓ। ਉਹ ਅਗਲੀਆਂ ਦੋ ਪੰਕਤੀਆਂ ਵਿੱਚ ਉਦਾਹਰਨ ਹੈ ਜੀ। ਕਹਿੰਦੇ ਨੇ ਜਿਉਂ ਕਰ ਸੂਰਜ ਨਿਕਲਿਆ, ਕਿ ਜਿਵੇਂ ਕੋਈ ਇੱਕ ਅਸਮਾਨ ਦੇ ਵਿੱਚ ਸਵੇਰੇ ਸਵੇਰੇ ਸੂਰਜ ਨਿਕਲਦਾ ਏ ਤੇ ਕੀ ਹੁੰਦਾ ਜੀ, ਤਾਰੇ ਛੱਪ ਤਾਰੇ ਛੱਪ ਜਾਂਦੇ ਨੇ, ਛੁਪ ਜਾਂਦੇ ਨੇ, ਲੁਕ ਜਾਂਦੇ ਨੇ, ਅੰਧੇਰ ਪਲੋਆ। ਤੇ ਜਿਹੜਾ ਅੰਧੇਰਾ ਹੁੰਦਾ ਹੈ ਜੀ ਉਹ ਪਲੋ ਜਾਂਦਾ ਹੈ, ਉਹ ਵਸ ਭੱਜ ਜਾਂਦਾ ਹੈ, ਉਹ ਦੌੜ ਜਾਂਦਾ ਹੈ, ਲੁਕ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਐਗਜ਼ੈਂਪਲ ਦਿੱਤੀ ਹੈ ਕਿ ਜਿਵੇਂ ਸੂਰਜ ਦੇ ਚੜ੍ਹਨ ਦੇ ਨਾਲ ਜਿਹੜਾ ਹੈ ਤਾਰੇ ਲੁਕ ਜਾਂਦੇ ਨੇ ਤੇ ਹਨੇਰਾ ਦੌੜ ਜਾਂਦਾ ਹੈ ਜੀ।
ਤੇ ਅੱਗੇ ਫਿਰ ਇੱਕ ਹੋਰ ਐਗਜ਼ਾਮਪਲ ਦਿੱਤੀ ਹੈ, ਕਹਿੰਦੇ ਨੇ Singh ਬੁੱਕੇ, ਵੀ ਸ਼ੇਰ ਜਿਹੜਾ ਗਰਜਿਆ, Guru Nanak ਨੇ ਉਸ ਸੱਚ ਦੀ ਬਾਂਗ ਦਿੱਤੀ ਹੈ, ਸੱਚ ਦਾ ਹੋਕਾ ਦਿੱਤਾ ਹੈ, ਸੱਚ ਦਾ ਬੁਲਾਵਾ ਦਿੱਤਾ ਹੈ, ਰੱਬ ਦੀ ਗੱਲ ਕੀਤੀ ਹੈ। ਕੀ ਹੋਇਆ ਜੀ? Singh ਬੁੱਕੇ, ਜਦੋਂ Guru Nanak ਵਰਗਾ ਸ਼ੇਰ ਗਰਜਿਆ ਹੈ ਜੀ, ਤਾਂ ਫਿਰ ਕੀ ਹੋਇਆ? ਮਿਰਗਾਵਲੀ, ਮਿਰਗਾਵਲੀ ਹੁੰਦੀ ਹੈ ਜੀ ਮਿਰਗ, ਭਾਵ ਹਿਰਨਾਂ ਦਾ ਇੱਕ ਝੁੰਡ। ਮਿਰਗਾਵਲੀ ਭੰਨੀ ਜਾਏ, ਹਿਰਨਾਂ ਦਾ ਝੁੰਡ ਟੁੱਟ ਜਾਂਦਾ ਹੈ ਜੀ, ਡਰ ਕੇ ਭੱਜ ਜਾਂਦਾ ਹੈ। ਕੀ ਕਹਿੰਦੇ ਨੇ? ਨਾ ਧੀਰ ਧਰੋਆ, ਧੀਰ ਜੀ ਸ਼ਬਦ ਧੀਰਜ ਤੋਂ ਆਇਆ ਵੀ ਹੌਲੇ ਪੈ ਜਾਣਾ, ਠੰਡੇ ਪੈ ਜਾਣਾ। ਕਹਿੰਦੇ ਨੇ ਜਦੋਂ Guru Nanak ਵਰਗਾ ਸ਼ੇਰ ਗੱਜਿਆ ਨਾ ਇਸ ਦੁਨੀਆ ਦੇ ਵਿੱਚ, Guru Nanak ਨੇ ਉਸ ਸੱਚ ਦਾ ਹੋਕਾ ਦਿੱਤਾ ਜੀ, ਤਾਂ ਜਿਹੜੇ ਹਿਰਨਾਂ ਵਰਗੇ ਭੱਜੇ ਫਿਰਦੇ ਸੀ ਝੁੰਡ ਬਣਾ ਕੇ, ਛਾਲਾਂ ਮਾਰਦੇ ਭੱਜੇ ਫਿਰਦੇ ਸੀ, ਉਸ ਸ਼ੇਰ ਦੀ ਪੁਕਾਰ ਸੁਣ ਕੇ ਉਹਨਾਂ ਕੋਲੋਂ ਠੱਲ ਨਾ ਹੋਇਆ, ਉਹ ਛਾਲਾਂ ਮਾਰਦੇ ਹੜਬੜਾਉਂਦੇ ਹੋਏ ਭੱਜ ਗਏ ਜੀ Guru Nanak ਦੀ ਬਾਂਗ ਸੁਣ ਕੇ। ਤੇ ਅੱਗੇ ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ Singh ਜੀ ਕਹਿ ਰਹੇ ਨੇ ਕਿ ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਹੁਣ ਇੱਥੇ ਜੇ ਸਿੱਧੇ ਸਿੱਧੇ ਅਰਥ ਕੱਢੇ ਜਾਣ ਤਾਂ ਜਿੱਥੇ ਵੀ ਧੰਨ Guru Nanak ਦੇਵ ਜੀ ਮਹਾਰਾਜ ਨੇ ਆਪਣੇ ਚਰਨ ਪਸਾਰੇ ਨੇ, ਕਹਿੰਦੇ ਨੇ ਉਹ ਹਰ ਇੱਕ ਥਾਂ ਪੂਜਣ ਯੋਗ ਹੋ ਗਿਆ। ਪਰ ਆਪਾਂ ਫਿਰ ਭਾਵ ਅਰਥਾਂ ਵੱਲ ਆਉਣਾ ਹੈ ਜੀ। ਜਿੱਥੇ ਬਾਬਾ ਪੈਰ ਧਰੇ, ਪੈਰ ਧਰੇ ਭਾਵ ਜਿੱਥੇ Guru Nanak ਨੇ ਆਪਣੀ ਸਿੱਖਿਆ ਦੇ ਦਿੱਤੀ, ਆਪਣਾ ਪੰਜੇ ਦੀ, ਆਪਣੀ ਪੈਰ ਦੀ ਮੋਹਰ ਛਾਪ ਦਿੱਤੀ। ਭਾਵ ਇੱਕ ਐਗਜ਼ਾਮਪਲ ਆਪਾਂ ਦਿੰਦੇ ਹਾਂ ਜੀ, ਕਹਿੰਦੇ ਨੇ ਜਦੋਂ Guru Nanak ਕਿਸੇ ਘਰੇ ਜਾਂਦੇ ਨੇ ਅਤੇ ਜਦੋਂ ਘਰ ਦੀ ਦੁਰਦਸ਼ਾ ਬਦਲ ਜਾਂਦੀ ਹੈ ਅਤੇ ਬਾਅਦ ਵਿੱਚ ਕਹਿੰਦੇ ਕੋਈ ਆਇਆ ਹੋਣਾ, ਕੋਈ ਆਪਣੀ ਪੈੜ ਛੱਡ ਗਿਆ ਹੋਣਾ, ਕੋਈ ਸਾਧੂ, ਕੋਈ ਸੰਤ ਇਸ ਘਰ ਵਿੱਚ ਆਪਣੀ ਪੈੜ ਛੱਡ ਗਿਆ ਹੋਣਾ, ਆਪਣੀ ਛਾਪ ਛੱਡ ਗਿਆ ਹੋਣਾ, ਜਿਹੜੇ ਇਸ ਘਰ ਦੇ ਰੰਗ ਭਾਰ ਬਦਲ ਗਏ ਨੇ। ਉਵੇਂ ਹੀ ਜਿਹੜਾ ਸਾਡਾ ਸਰੀਰ ਹੈ ਜੀ, Gurbani ਵਿੱਚ ਇਸ ਸਰੀਰ ਨੂੰ ਵਾਰ-ਵਾਰ ਇੱਕ ਪਿੰਡ ਆਖਿਆ, ਇੱਕ ਮੰਦਰ ਆਖਿਆ, ਇੱਕ ਘਰ ਆਖਿਆ। ਜਿਵੇਂ ਹੀ Guru Nanak ਦੀ ਸਿੱਖਿਆ ਸਾਡੇ ਹਿਰਦੇ ਅੰਦਰ ਆ ਗਈ ਤਾਂ ਫਿਰ ਕੀ ਹੋ ਗਿਆ? ਪੂਜਾ ਆਸਣ ਥਾਪਣ ਸੋਆ, ਉਹ ਮੇਰਾ ਹਿਰਦਾ ਉਹ ਪੂਜਣ ਯੋਗ ਹੋ ਗਿਆ, ਕਿਉਂਕਿ Guru Nanak ਦੀ ਸਿੱਖਿਆ ਮੈਂ ਆਪਣੇ ਹਿਰਦੇ ਵਿੱਚ ਵਸਾ ਲਈ, ਮੈਂ ਆਪਣੇ ਦਿਮਾਗ ਵਿੱਚ ਵਸਾ ਲਈ। ਜਿਹੜਾ ਉਹ ਸ਼ੇਰ ਗੱਜਿਆ ਸੀ, ਜਿਹਨੇ ਹਨੇਰਾ ਕੱਜਿਆ ਸੀ, ਜਿਹਨੇ ਹਨੇਰੇ ਨੂੰ ਭੰਨ ਦਿੱਤਾ, ਹਨੇਰੇ ਨੂੰ ਤੋੜ ਦਿੱਤਾ ਸੀ, ਜਦੋਂ ਉਸ Guru Nanak ਦੀ ਸਿੱਖਿਆ ਮੈਂ ਲਈ ਕਿ ਰੱਬ ਸਾਰੇ ਪਾਸੇ ਹੈ, ਹਰ ਇੱਕ ਵਿੱਚ ਰੱਬ ਵਸਦਾ ਹੈ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਵੀ ਹਰ ਜ਼ੂ ਜ਼ੂ ਦੇ ਵਿੱਚ, ਹਰ ਰਤੇ ਰਤੇ ਦੇ ਵਿੱਚ, ਹਰ ਬੂੰਦ ਬੂੰਦ ਦੇ ਵਿੱਚ, ਹਰ ਕਣ ਕਣ ਦੇ ਵਿੱਚ Guru Nanak ਦੀ ਜਦ ਰੱਬ ਦੀ ਧੁਨ ਵੱਜ ਰਹੀ ਹੈ, ਇਹ ਜਦ Guru Nanak ਨੇ ਸਾਰਿਆਂ ਨੂੰ ਦੱਸਿਆ ਤੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜਦੋਂ ਦੱਸਿਆ ਕਿ ਮੇਰਿਆ ਮਨਾ ਤੂੰ ਨਹੀਂ ਇੰਨਾ ਚੰਗਾ ਤੇ ਦੁਨੀਆ ਵਿੱਚ ਕੋਈ ਬੁਰਾ ਵੀ ਨਹੀਂ ਹੈ ਜੇ ਤੂੰ ਚੰਗਿਆਈ ਦੇਖਣ ਲੱਗ ਜਾਵੇਂ। ਜਦ Guru Nanak ਦੀ ਜਪਜੀ ਸਾਹਿਬ ਦੀ ਬਾਂਗ ਆਈ ਕਿ ਰੱਬ ਨਾ ਭੁੱਲ ਜਾਵੇ, ਰੱਬ ਨੂੰ ਕਿਵੇਂ ਸਾਡੇ ਅੰਦਰ ਅਸੀਂ ਪ੍ਰਗਟ ਕਰਨਾ ਹੈ, ਜਦੋਂ ਅਸੀਂ ਉਹ ਸਿੱਖਿਆ ਨੂੰ ਆਪਣੇ ਅੰਦਰ ਧਾਰ ਲਿਆ, ਜਿੱਥੇ ਬਾਬਾ ਪੈਰ ਧਰੇ ਫਿਰ ਕੀ ਹੋ ਗਿਆ, ਪੂਜਾ ਆਸਣ ਥਾਪਣ ਸੋਹਾ ਹੋ ਗਿਆ ਜੀ। ਅੱਗੇ ਮਹਾਰਾਜ ਕਹਿੰਦੇ ਨੇ ਸਿੱਧ ਆਸਣ ਸਭ ਜਗਤ ਦੇ, Nanak ਆਦ ਮਤੇ ਜੇ ਕੋਆ। ਕੀ ਗੱਲ ਹੋਈ, ਜਿਹੜੇ ਸਿੱਧ ਜੋਗੀ ਜਿਹੜੇ ਸੀ, ਸਤੀ ਸੀ, ਜਿਹੜੇ ਪਹਾੜਾਂ ਵਿੱਚ ਜਾ ਕੇ ਬੈਠੇ ਸੀ, ਜਿਹੜੇ ਲੁਕਾਈ ਤੋਂ ਦੂਰ ਹੋ ਕੇ ਬੈਠੇ ਸੀ ਤਾਂ ਕਿ ਉੱਥੇ ਧਰਮ ਕਮਾਉਣ ਲੱਗ ਜਾਣ। ਜਦੋਂ ਉਹਨਾਂ ਨੇ Guru Nanak ਦੇ ਨਾਲ ਵਾਰਤਾਲਾਪ ਕੀਤੀ, Guru Nanak ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਜਦੋਂ Guru Nanak ਨੇ ਉਹਨਾਂ ਦਾ ਹਨੇਰਾ ਚੱਕਿਆ, ਉਹਨਾਂ ਨੂੰ ਦੱਸਿਆ ਕਿ ਸਿੱਧਾ ਤੂੰ ਇੱਕ ਵਧੀਆ ਸਿੱਧ ਬਣ, ਜੋਗੀ ਨੂੰ ਕਿਹਾ ਤੂੰ ਉਸ ਪਰਮ ਜੋਗੀ ਨੂੰ ਯਾਦ ਕਰ, ਤੂੰ ਇੱਕ ਵਧੀਆ ਜੋਗੀ ਬਣ। ਮੁੰਦਾ ਸੰਤੋਖ ਸਰਮ ਪਤ ਝੋਲੀ, ਜਿਹੜਾ ਸ਼ਬਦ ਹੈ ਉਹ ਜੋਗੀਆਂ ਲਈ ਹੈ ਜੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ ਕਿੰਥਾ ਕਾਲ, ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਠੀਕ ਹੈ ਜੀ, ਇਹ ਜੋਗੀਆਂ ਲਈ ਸੀ ਕਿਵੇਂ ਆਪਣੀਆਂ ਮੁੰਦਰਾਂ ਨੂੰ ਜਿਹੜਾ ਸੀ ਸੰਤੋਖ ਬਣਾ ਕੇ ਰੱਖਣਾ ਜੀ। ਠੀਕ ਹੈ, ਤੇ ਜਦੋਂ ਜੋਗੀਆਂ ਨੂੰ, ਜਦੋਂ ਸਿੱਧਾਂ ਨੂੰ, ਜਦੋਂ ਨਾਥਾਂ ਨੂੰ, ਜਦੋਂ ਬੁੱਧਾਂ ਨੂੰ Guru Nanak ਨੇ ਜਾ ਕੇ ਵਿਚਾਰ ਵਟਾਂਦਰਾ ਕੀਤੀ, ਗੋਸ਼ਟ ਕੀਤੀ, ਜਦੋਂ ਉਹਨਾਂ ਨੂੰ ਗਿਆਨ ਬਖਸ਼ਿਆ, ਉਹਨਾਂ ਨੂੰ ਚਾਨਣ ਬਖਸ਼ਿਆ ਉਸ ਰੱਬ ਬਾਰੇ, ਤੇ ਉਹਨਾਂ ਨੇ ਆਪਣੇ ਮਤੇ ਦਾ ਨਾਮ ਜਿਵੇਂ ਗੋਰਖ ਮਤਾ ਸਿੱਧ ਮਤੇ ਤੋਂ ਰੱਖ ਕੇ Nanak ਮਤਾ ਰੱਖ ਲਿਆ ਜੀ। ਕਿਉਂ? ਕਿਉਂਕਿ ਹੁਣ Guru Nanak ਦਾ ਜਿਹੜੀ ਸਿੱਖਿਆ ਸੀ, Guru Nanak ਦਾ ਪ੍ਰਭਾਵ ਸੀ, ਉਹਨਾਂ ਉੱਪਰ ਪੈ ਗਿਆ ਸੀ। ਫਿਰ ਕੀ ਹੋਇਆ ਜੀ, ਕਹਿੰਦੇ ਨੇ ਅਗਲੀ ਪੰਕਤੀ ਵਿੱਚ ਘਰ ਘਰ ਅੰਦਰ ਧਰਮਸਾਲ। ਘਰ ਭਾਵ ਹਰ ਹਿਰਦੇ ਅੰਦਰ। ਪਹਿਲਾਂ ਵੀ ਦੱਸਿਆ ਸੀ ਜੀ, ਮਨੁੱਖ ਦੇ ਹਿਰਦੇ ਨੂੰ ਘਰ ਵੀ ਕਿਹਾ, ਪਿੰਡ ਵੀ ਕਿਹਾ, ਮੰਦਰ ਵੀ ਕਿਹਾ ਜੀ। ਠੀਕ ਹੈ, ਘਰ ਘਰ ਅੰਦਰ ਧਰਮਸਾਲ, ਹਰ ਇੱਕ ਜਿਹੜਾ ਹਿਰਦਾ ਸੀ ਉਹ ਧਰਮਸ਼ਾਲ ਭਾਵ ਧਰਮ ਘਰੋਂ ਕਮਾਉਣ ਵਾਲਾ ਕੇਂਦਰ ਬਣ ਗਿਆ ਸੀ, ਪਰਮਾਤਮਾ ਦੇ ਜੁੜਨ ਵਾਲਾ ਬਣ ਗਿਆ ਸੀ। ਕੀ ਹੁੰਦਾ ਸੀ ਜੀ ਉੱਥੇ? ਹੋਵੇ ਕੀਰਤਨ, ਉੱਥੇ ਹਮੇਸ਼ਾ ਕੀਰਤਨ ਹੁੰਦਾ ਸੀ, ਬਾਣੀ ਦਾ ਨਾਮ ਉੱਥੇ ਲਿਆ ਜਾਂਦਾ ਸੀਗਾ, ਉੱਥੇ ਉਸ ਰੱਬ ਨੂੰ ਯਾਦ ਕੀਤਾ ਜਾਂਦਾ ਸੀ। ਤੇ ਕੀ ਹੋ ਗਿਆ ਜੀ ਫਿਰ? ਸਦਾ ਵਸੋਆ। ਵਸੋਆ ਜੀ ਵਿਸਾਖੀ ਨੂੰ ਕਿਹਾ ਜਾਂਦਾ ਹੈ, ਤੇ ਜਿੱਥੇ ਰੱਬ ਦੀ ਯਾਦ ਹਰ ਵਕਤ ਰਵੇ ਉੱਥੇ ਹਮੇਸ਼ਾ ਇਹ ਲੱਗਦਾ ਜਿਵੇਂ ਹਰ ਦਿਨ ਵਿਸਾਖੀ ਦਾ ਹੈ, ਹਰ ਦਿਨ ਚੜ੍ਹਦੀ ਕਲਾ ਵਿੱਚ ਹੈ, ਹਰ ਦਿਨ ਉਸ ਪਰਮਾਤਮਾ ਦੀ ਰਜ਼ਾ ਵਿੱਚ ਨਿਕਲਦਾ ਹੈ ਜੀ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਤਾਰੇ ਚਾਰ ਚੱਕ। ਚਾਰ ਚੱਕ ਭਾਵ ਚਾਰ ਦਿਸ਼ਾ ਨੂੰ, ਜਿਹੜੇ ਉੱਤਰ ਪੂਰਬ ਪੱਛਮ ਹੁੰਦੇ ਆ ਜੀ। ਬਾਬੇ ਤਾਰੇ, ਬਾਬੇ ਨੇ ਤਾਰ ਦਿੱਤਾ, ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਟੋਆ। ਨੌ ਖੰਡ ਜੀ ਜਿਹੜੇ ਆ ਮੰਨਿਆ ਜਾਂਦਾ ਸੀ, ਹੁਣ ਵੀ ਸਾਇੰਸ ਕਹਿੰਦੀ ਹੈ ਕਿ ਦੁਨੀਆ ਦੇ ਵਿੱਚ ਆਪਣੇ ਸੋਲਰ ਦੇ ਵਿੱਚ ਜਿਹੜੀ ਆਪਣੀ ਆ ਅਰਥ ਜਿੱਥੇ ਹੈਗੀ, ਇੱਥੇ ਨੌ ਗ੍ਰਹਿ ਨੇ ਜੀ, ਨੌ ਪਲੈਨਟ ਨੇ। ਇਹ ਨੌ ਖੰਡ ਉਸ ਨੂੰ ਕਿਹਾ ਗਿਆ, ਨੌ ਖੰਡ ਪ੍ਰਿਥਮੀ ਭਾਵ ਪ੍ਰਿਥਵੀ ਧਰਤੀਆਂ ਜਿਹੜੀਆਂ ਨੇ, ਸੱਚਾ ਟੋਆ, ਇਹਨਾਂ ਸਾਰਿਆਂ ਦੇ ਵਿੱਚ ਵੀ ਪਰਮਾਤਮਾ ਵਸ ਰਿਹਾ, ਉਹਨਾਂ ਦਾ ਢੋ ਵੀ ਰੱਬ ਹੈ। ਠੀਕ ਹੈ, Guru Nanak ਨੇ ਚਾਰੇ ਦਿਸ਼ਾਵਾਂ ਨੂੰ ਸਾਰਿਆਂ ਨੂੰ ਉਸ ਪਰਮਾਤਮਾ ਦੇ ਨਾਲ ਜੋੜਿਆ, ਉਹਨਾਂ ਦਾ ਢੋਆ ਬਣਿਆ, ਉਹਨਾਂ ਨੂੰ ਸਹਾਇਤਾ ਦਿੱਤੀ, ਇਹ ਸੀ ਜੀ। ਅਤੇ ਉਸ ਤੋਂ ਬਾਅਦ ਆਖਰਲੀ ਜਿਹੜੀ ਪੰਕਤੀ ਹੈ ਉਹ ਕਹਿੰਦੇ ਨੇ ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਇੱਥੇ ਗੁਰਮੁਖ ਜਿਹੜਾ ਹੈ ਜੀ ਇਹ Guru Nanak ਨੂੰ ਕਿਹਾ ਗਿਆ, ਅਤੇ ਜੇ Guru Nanak ਨੂੰ ਗੁਰ ਗੁਰਮੁਖ ਕਿਹਾ ਗਿਆ ਤੇ ਸਾਡੇ ਕੋਲ ਇਸ ਤੋਂ ਵਧੀਆ ਗੁਰਮੁਖ ਦੀ ਉਦਾਹਰਨ ਨਹੀਂ ਹੋ ਸਕਦੀ ਕਿ ਗੁਰਮੁਖ ਕਿਹੋ ਜਿਹਾ ਹੋਣਾ ਚਾਹੀਦਾ ਜੀ। ਗੁਰਮੁਖ ਕਲ ਵਿੱਚ ਪ੍ਰਗਟ ਹੋਆ ਭਾਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁੱਗ ਦੇ ਵਿੱਚ ਪ੍ਰਗਟ ਹੋਏ ਅਤੇ ਉਹਨਾਂ ਨੇ ਪੂਰੀ ਦੀ ਪੂਰੀ ਲੁਕਾਈ ਨੂੰ, ਪੂਰੀ ਦੀ ਪੂਰੀ ਦੁਨੀਆ ਨੂੰ ਉਹਨਾਂ ਨੇ ਸਿੱਧੇ ਰਸਤੇ ਪਾਇਆ, ਹਨੇਰੇ ਦੇ ਚਾਨਣ ਤੋਂ ਦੂਰ ਕੀਤਾ। ਅਤੇ ਖਾਸ ਭਾਵ ਜਿਹੜਾ ਇਸ ਪੌੜੀ ਦਾ ਜਿਹੜਾ ਹੁੰਦਾ ਆਖਰਲੀ ਪੰਕਤੀ ਵਿੱਚ ਹੁੰਦਾ ਹੈ, ਜਿਹੜਾ ਕਿ ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ ਭਾਵ ਇੱਕ ਗੁਰੂ ਦੇ ਵੱਲ ਮੂੰਹ ਕਰਨ ਵਾਲਾ, ਗੁਰੂ ਦੀ ਸਿੱਖਿਆ ਲੈਣ ਵਾਲਾ, ਭਾਵ ਆਪਣੇ ਰੱਬ ਦੀ ਸਿੱਖਿਆ ਲੈਣ ਵਾਲਾ, ਰੱਬ ਦੇ ਵੱਲ ਮੂੰਹ ਕਰਕੇ ਚੱਲਣ ਵਾਲਾ, ਰੱਬ ਦੀ ਹਰ ਇੱਕ ਗੱਲ ਗੱਲ ਮੰਨਣ ਵਾਲਾ ਜਿਹੜਾ ਸੀ ਉਹ ਕਲ ਦੇ ਵਿੱਚ ਭਾਵ ਕਲਯੁੱਗ ਦੇ ਵਿੱਚ ਪ੍ਰਗਟ ਹੋ ਗਿਆ ਸੀ। ਜਿਸ ਨੇ ਰੱਬ ਦੀ ਵਾਂਗ ਦਿੱਤੀ ਏ, ਰੱਬ ਦਾ ਹੋਕਾ ਦਿੱਤਾ ਹੈ, ਉਹ ਸੀ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਸ਼ੇਰ ਦੇ ਨਾਲ ਵੀ ਪੁਕਾਰਿਆ ਗਿਆ ਕਿ ਸ਼ੇਰ ਪੈਦਾ ਹੋਇਆ, ਜਿਸ ਨੇ ਸੱਚ ਦਾ ਹੋਕਾ ਦਿੱਤਾ, ਜਿੱਥੋਂ ਹਨੇਰਾ ਡਰ ਕੇ ਭੱਜ ਗਿਆ, ਭੁੱਬਾਂ ਮਾਰ ਕੇ ਭੱਜ ਗਿਆ, ਹੜਬੜਾਉਂਦਿਆਂ ਨੂੰ ਜਗ੍ਹਾ ਵੀ ਨਹੀਂ ਮਿਲੀ।
ਤੇ ਇਹ ਸੀ ਜੀ ਮੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਆਗਮਨ ਪੁਰਬ ਤੇ, ਜਿਨ੍ਹਾਂ ਦੇ ਗੁਰਪੁਰਬ ਤੇ ਇਹ ਸ਼ਬਦ ਬਹੁਤ ਪੜ੍ਹਿਆ ਜਾਂਦਾ ਹੈ ਜੀ। ਸਾਰੇ ਦੇ ਸਾਰੇ ਰਾਗੀ ਢਾਡੀ ਬੜੇ ਪਿਆਰ ਦੇ ਨਾਲ ਇਹ ਸ਼ਬਦ ਪੜ੍ਹਦੇ ਨੇ ਤੇ ਕੀਲ ਕੇ ਰੱਖ ਦਿੰਦੇ ਨੇ ਸ਼ਬਦ ਨੂੰ। ਤੁਸੀਂ ਵੀ ਜੇ ਅੱਗੇ ਇਹ ਸ਼ਬਦ ਸੁਣੋ, ਪੜ੍ਹੋ ਤਾਂ ਅਰਥਾਂ ਨੂੰ ਨਾਲ ਦੀ ਨਾਲ ਆਪਣੇ ਮਨ ਵਿੱਚ ਵਿਚਾਰਨਾ ਜੀ, ਤੇ ਤੁਹਾਨੂੰ ਪਤਾ ਲੱਗੇਗਾ ਕਿ ਉਸ Guru Nanak ਦੀ ਜਿਹੜੀ ਰੌਸ਼ਨੀ ਹੈ, Guru Nanak ਦੀ ਜਿਹੜਾ ਵਾਕ ਹੈ, ਬਚਨ ਹੈ, ਸਿੱਖਿਆ ਹੈਗਾ, ਉਹ ਸਾਡੇ ਅੰਦਰ ਵੀ ਆਉਣ ਲੱਗ ਗਈ ਹੈ ਜੀ। ਤੇ ਫਿਰ ਇੱਕ ਵਾਰ ਸ਼ਬਦ ਪੜ੍ਹ ਲੈਂਦੇ ਹਾਂ ਜੀ। ਸਤਿਗੁਰੂ Nanak ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। Singh ਬੁੱਕੇ ਮਿਰਗਾਵਲੀ, ਪੰਨੀ ਜਾਏ ਨ ਤੀਰ ਤਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, Nanak ਆਦਿ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸ਼ਾਲ, ਹੋਵੇ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਟੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਇਹ ਸੀ ਜੀ ਜਿਹੜਾ ਪਹਿਲੀ ਪੌੜੀ ਦੀ ਸਤਾਈਵੀਂ ਜਿਹੜੀ ਵਾਰ ਨੇ ਭਾਈ ਗੁਰਦਾਸ ਜੀ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਗਮਨ ਵਿੱਚ। ਤੇ ਤੁਹਾਨੂੰ ਫਿਰ ਤੋਂ ਉਸ ਰੌਸ਼ਨੀ ਦੀ, ਉਸ ਜੋਤ ਦੀ, ਉਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਕਰੋੜਾਂ ਕਰੋੜ ਵਧਾਈਆਂ ਹੋਣ। ਮਹਾਰਾਜ ਚਰਨ, ਮਹਾਰਾਜ ਰਹਿਮਤ ਕਰਨ ਕਿ ਤੁਹਾਡੇ ਹਿਰਦੇ ਵਿੱਚ ਵੀ ਉਸ Guru Nanak ਦਾ ਪਿਆਰ ਬਣ ਆਏ, Guru Nanak ਤੁਹਾਡੇ ਇਸ਼ਟ ਬਣ ਆਉਣ ਤੇ ਉਸ ਰੱਬ ਦੇ ਨਾਲ ਜੁੜਨਾ ਕਰੀਏ ਜੀ। ਫਿਰ ਤੁਹਾਡੇ ਅੰਦਰ ਵਸ ਰਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।